ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਹੜਾ ਹੁਣੇ-ਹੁਣੇ ਕਰੋਪੀ ਹੜ੍ਹਾਂ ਦੀ ਮਾਰ ਇੱਕ ਆਫਤ ਪੰਜਾਬ ਤੇ ਆਈ, ਉਸ ਆਫਤ ਨੂੰ ਠੱਲ ਪਾਉਣ ਵਾਸਤੇ ਗੁਰੂ ਨਾਨਕ ਦੇ ਸਿੱਖਾਂ ਨੇ ਆਪਣੇ ਭਰਾਵਾਂ ਦਾ ਜਿਹੜਾ ਦਰਦ ਸੀ ਉਹਨੂੰ ਕਿਵੇਂ ਮੋਹਰੀ ਹੋ ਕੇ ਹਰ ਪੱਖ ਤੋਂ ਵੰਡਾਉਣ ਦਾ ਯਤਨ ਕੀਤਾ। ਪੂਰੇ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਔਰ ਵਿਸ਼ਵ ਦੀ ਧਰਤੀ ਤੋਂ ਪੰਜਾਬੀ ਭਾਈਚਾਰੇ ਨੇ ਆਪਣੇ ਵੀਰਾਂ ਦਾ ਕਿਵੇਂ ਦਰਦ ਵੰਡਾਇਆ, ਆਓ ਇੱਕ ਕਵਿਤਾ ਵਿੱਚ ਤੱਕਣ ਦਾ ਯਤਨ ਕਰੀਏ।
ਬੰਨ ਟੁੱਟ ਗਏ ਪੰਜਾਬ ਵਿੱਚ ਭਾਵੇਂ ਦਰਿਆਵਾਂ ਦੇ, ਪਰ ਹੌਸਲਾ ਨਹੀਂ ਹਾਰਦੇ ਪੰਜਾਬੀ ਪੁੱਤ ਮਾਵਾਂ ਦੇ।
ਆਓ ਆਏ ਉਹਨਾਂ ਦੀ ਮਦਦ ਲਈ ਜੋ ਹੋ ਕੇ ਤਿਆਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਬੋਟ ਕਿਸ਼ਤੀਆਂ ਖਰੀਦੀਆਂ ਤੇ ਰਾਸ਼ਨ ਪਹੁੰਚਾਉਂਦੇ ਨੇ, ਲਾਏ ਜਗ੍ਹਾ ਜਗ੍ਹਾ ਲੰਗਰ ਤੇ ਸਭ ਨੂੰ ਛਕਾਉਂਦੇ ਨੇ।
ਜਾ ਕੇ ਕਰ ਰਹੇ ਸੰਜੋਗ ਜਿੱਥੇ ਡੁੱਬੇ ਘਰ-ਬਾਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਡੂੰਘੇ ਪਾਣੀਆਂ ਦੇ ਕੋਲੋਂ ਨਹੀਂ ਉਹ ਵੀਰ ਡਰ ਰਹੇ, ਸੇਵਾ ਤਨੋਂ ਮਨੋਂ ਧਨੋਂ ਜੋ ਪਿਆਰ ਨਾਲ ਕਰ ਰਹੇ।
ਤੂੜੀ ਡੰਗਰਾਂ ਲਈ ਫੀਡ ਨਾਲੇ ਮੱਕੀ ਦੇ ਅਚਾਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਵੱਖੋ ਵੱਖ ਨੇ ਡਿਊਟੀਆਂ ਉਹ ਫੋਨਾਂ ਉੱਤੇ ਲਾਵੰਦੇ, ਜਿੱਥੇ ਜਿਹੜੀ ਚੀਜ਼ ਚਾਹੀਦੀ ਹੈ ਹਰ ਥਾਂ ਪਹੁੰਚਾਵਦੇ।
ਡਟੇ ਉਸ ਥਾਂ ਤੇ ਜਾ ਕੇ ਕਈ ਭੈਣਾਂ ਵੀਰ ਕਲਾਕਾਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਬਾਬੇ ਸੰਗਤਾਂ ਨੂੰ ਲੈ ਕੇ ਪਏ ਬੰਨ ਬਣਵਾਉਂਦੇ ਨੇ, ਪਿੰਡੋਂ ਭਰ ਕੇ ਟਰਾਲੀਆਂ ਤੇ ਮਿੱਟੀ ਵੀ ਲਿਆਉਂਦੇ ਨੇ।
ਕਰ ਕਰ ਕੇ ਸੇਵਾਵਾਂ ਹੁੰਦੇ ਸ਼ੁਕਰ ਗੁਜ਼ਾਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਖਾਲਸਾ ਏਡ ਅਤੇ ਨਾਲ ਹੋਰ ਕਈ ਸੰਸਥਾਵਾਂ ਨੇ ਬਹੁਤ ਕੀਤਾ ਸਹਿਯੋਗ ਗਾਇਕ ਖਿਡਾਰੀਆਂ ਭਰਾਵਾਂ ਨੇ।
ਸਭ ਧਰਮਾਂ ਦੇ ਲੋਕ ਦਿਲੋਂ ਕਰਦੇ ਜੋ ਪਿਆਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਯੂਪੀ ਰਾਜਸਥਾਨ ਪਹੁੰਚ ਗਿਆ ਹਰਿਆਣਾ ਏ, ਸੇਵਾ ਕਰਨ ਲਈ ਇਕੱਠੀ ਐਮਪੀ ਵਾਲਿਆਂ ਵੀ ਜਾਣਾ ਏ।
ਅਸ਼ੋਕ ਨਗਰ ਦੇ ਵੀਰ ਹੋਏ ਤਿਆਰ ਬਰ ਤਿਆਰ ਨੇ, ਸੇਵਾ ਹੜ੍ਹਾਂ ਵਿੱਚ ਕਰ ਰਹੇ ਕਮਾਲ ਸੇਵਾਦਾਰ ਨੇ।
ਸੇਵਾ ਹੜ੍ਹਾਂ ਵਿੱਚ ਕਰ ਰਹਿ ਕਮਾਲ ਸੇਵਾਦਾਰ ਨੇ।